ਭੁੱਲ ਕੇ ਵੀ ਆਹ 3 ਚੀਜ਼ਾਂ ਨੂੰ ਗਲਤੀ ਨਾਲ ਵੀ ਨਾ ਕਰੋ ਦੁਬਾਰਾ ਗਰਮ, ਨਹੀਂ ਤਾਂ ਪੇਟ ਦੇ ਵਿੱਚ ਬਣ ਜਾਣਗੀਆਂ ਜ਼ਹਿਰ, ਸਿਹਤ ਨੂੰ ਪਹੁੰਚਾਉਂਦਾ ਹੈ ਨੁਕਸਾਨ। ਕੀ ਤੁਹਾਨੂੰ ਵੀ ਭੋਜਨ ਦੁਬਾਰਾ ਗਰਮ ਕਰਨ ਦੀ ਆਦਤ ਪੈਂਦੀ ਹੈ? ਜੇਕਰ ਹਾਂ ਤਾਂ ਸਾਵਧਾਨ ਹੋ ਜਾਓ। ਇਹ ਖਾਸ ਖਬਰ ਤੁਹਾਡੇ ਲਈ ਹੈ। ਕਿੰਨੀ ਖਤਰਨਾਕ ਸਾਬਿਤ ਹੋ ਸਕਦੀ ਹੈ, ਕਿਉਂਕਿ ਜੇਕਰ ਤੁਸੀਂ ਕੁਝ ਭੋਜਨ ਦੁਬਾਰਾ ਗਰਮ ਕਰਦੇ ਹੋ ਤਾਂ ਇਹ ਜ਼ਹਿਰ ਵਾਂਗ ਬਣ ਸਕਦਾ ਹੈ। ਇਸ ਦੇ ਮੁੱਖ ਤੌਰ ਦੇ ਉੱਤੇ ਦੋ ਕਾਰਨ ਨੇ। ਸਭ ਤੋਂ ਪਹਿਲਾਂ ਭੋਜਨ ਦੇ ਵਿੱਚ ਮੌਜੂਦ ਰਸਾਇਣਿਕ ਮਿਸ਼ਰਣ ਦੁਬਾਰਾ ਗਰਮ ਕਰਨ ਤੋਂ ਬਾਅਦ ਆਪਣਾ ਰੂਪ ਅਤੇ ਚਰਿੱਤਰ ਬਦਲ ਲੈਂਦੇ ਨੇ। ਇਸ ਦੇ ਨਾਲ ਕੁਝ ਭੋਜਨਾਂ ਦੇ ਵਿੱਚ ਜ਼ਹਿਰੀਲੇ ਪਦਾਰਥ ਬਣ ਜਾਂਦੇ ਨੇ। ਜੇਕਰ ਤੁਸੀਂ ਇਸ ਨੂੰ ਉਸ ਹਾਲਤ ਦੇ ਵਿੱਚ ਖਾਂਦੇ ਹੋ ਤਾਂ ਇਹ ਗੁਰਦਿਆਂ ਨੂੰ ਨੁਕਸਾਨ ਪਹੁੰਚਾਉਂਦਾ ਹੈ ਸ਼ੁਰੂ ਕਰ ਦਿੰਦਾ ਹੈ। ਦੂਜਾ, ਜੇਕਰ ਕੋਈ ਭੋਜਨ ਗਰਮ ਕਰਨ ਤੋਂ ਪਹਿਲਾਂ ਠੰਡਾ ਰਹਿੰਦਾ ਹੈ ਤਾਂ ਉਸ ਦੇ ਵਿੱਚ ਈ ਕੋਲਾਈ ਅਤੇ ਲਿਸ਼ੇਰੀਆ ਵਰਗੇ ਬੈਕਟੀਰੀਆ ਦੇ ਵਧਣ ਦਾ ਖਤਰਾ ਹੁੰਦਾ ਹੈ, ਜਿਨ੍ਹਾਂ ਦੇ ਗਰਮ ਕਰਨ ਤੋਂ ਬਾਅਦ ਵੀ ਮਰਨ ਦੀ ਸੰਭਾਵਨਾ ਬਹੁਤ ਘੱਟ ਹੁੰਦੀ ਹੈ। ਤਾਂ ਹੁਣ ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਉਹ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਦੁਬਾਰਾ ਗਰਮ ਕਰਨ ਦੇ ਉੱਤੇ ਇਹ ਸਭ ਕੁਝ ਹੋ ਸਕਦਾ ਹੈ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਪਾਲਕ। ਜੀ ਹਾਂ, ਡੇਲੀ ਮੇਲ ਦੀ ਇੱਕ ਰਿਪੋਰਟ ਦੇ ਮੁਤਾਬਕ, ਜੋ ਸੂਤਰਾਂ ਦੇ ਹਵਾਲੇ ਤੋਂ ਦਿੱਤੀ ਗਈ ਹੈ, ਉਸ ਦੇ ਮੁਤਾਬਕ ਡਾਈਟੀਸ਼ੀਅਨ ਹਰੀਨੀ ਬਾਲਾ ਨੇ ਕਿਹਾ ਹੈਗਾ ਕਿ ਸਭ ਤੋਂ ਪਹਿਲਾਂ ਪਾਲਕ ਨੂੰ ਕਦੇ ਵੀ ਦੁਬਾਰਾ ਗਰਮ ਨਹੀਂ ਕਰਨਾ ਚਾਹੀਦਾ। ਅਸੀਂ ਅਕਸਰ ਪਾਲਕ ਪਨੀਰ ਬਣਾਉਂਦੇ ਹਾਂ ਤੇ ਇਸ ਨੂੰ ਫ੍ਰਿਜ ਦੇ ਵਿੱਚ ਰੱਖਦੇ ਹਾਂ, ਫਿਰ ਅਸੀਂ ਇਸ ਨੂੰ ਦੁਬਾਰਾ ਗਰਮ ਕਰਦੇ ਹਾਂ ਅਤੇ ਅਗਲੇ ਦਿਨ ਖਾਂਦੇ ਹਾਂ। ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਬਾਲਾ ਕਹਿੰਦੇ ਨੇ ਕਿ ਜ਼ਿਆਦਾਤਰ ਹਰੀਆਂ ਪੱਤੇਦਾਰ ਸਬਜ਼ੀਆਂ ਦੇ ਵਿੱਚ ਜੋ ਕਿ ਆਕਸਾਲਿਕ ਐਸਿਡ ਹੁੰਦਾ ਹੈ, ਜੇਕਰ ਇਸ ਨੂੰ ਕੱਚਾ ਖਾਇਆ ਜਾਵੇ ਤਾਂ ਇਹ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ, ਪਰ ਜਦੋਂ ਇਸ ਨੂੰ ਦੁਬਾਰਾ ਗਰਮ ਕੀਤਾ ਜਾਂਦਾ ਹੈ ਤਾਂ ਆਕਸਾਲਿਕ ਐਸਿਡ ਜੋ ਕਿ ਕ੍ਰਿਸਟਲ ਰੂਪ ਦੇ ਵਿੱਚ ਬਦਲ ਜਾਂਦਾ ਹੈ ਅਤੇ ਫਿਰ ਇਹ ਜ਼ਹਿਰੀਲਾ ਹੋਣ ਲੱਗ ਜਾਂਦਾ ਹੈ, ਜ਼ਹਿਰੀਲਾ ਹੋਣ ਲੱਗ ਪੈਂਦਾ ਹੈ। ਜੇਕਰ ਤੁਸੀਂ ਬਹੁਤ ਜ਼ਿਆਦਾ ਗਰਮ ਕੀਤੀ ਪਾਲਕ ਖਾਂਦੇ ਹੋ ਤਾਂ ਇਸ ਦੇ ਨਾਲ ਗੁਰਦੇ ਦੇ ਵਿੱਚ ਪੱਥਰੀ ਵੀ ਹੋ ਸਕਦੀ ਹੈ। ਇਹ ਪਿਸ਼ਾਬ ਨਾਲੀ ਦੇ ਵਿੱਚ ਪਰੇਸ਼ਾਨੀ ਪੈਦਾ ਕਰੇਗੀ, ਇਸ ਦੇ ਨਾਲ ਦਰਦ ਹੋਵੇਗਾ। ਪਾਲਕ ਦੇ ਵਿੱਚ ਨਾਈਟ੍ਰੇਟ ਵੀ ਹੁੰਦੇ ਨੇ, ਜੋ ਕਿ ਦੁਬਾਰਾ ਗਰਮ ਕਰਨ ਤੋਂ ਬਾਅਦ ਨਾਈਟ੍ਰਾਈਟ ਦੇ ਵਿੱਚ ਬਦਲ ਜਾਂਦੇ ਨੇ। ਇਹ ਵੀ ਇੱਕ ਜ਼ਹਿਰੀਲਾ ਪਦਾਰਥ ਬਣ ਜਾਂਦਾ ਹੈ। ਇਸ ਤੋਂ ਇਲਾਵਾ ਜੋ ਕਿ ਦੱਸ ਦਈਏ ਕਿ ਲਿਸ਼ੇਰੀਆ ਨਾਮਕ ਬੈਕਟੀਰੀਆ ਵੀ ਇਸ ਦੇ ਵਿੱਚ ਰਹਿ ਸਕਦਾ ਹੈ। ਜੇਕਰ ਇਸ ਨੂੰ ਸਹੀ ਢੰਗ ਦੇ ਨਾਲ ਨਾ ਪਕਾਇਆ ਜਾਵੇ ਤਾਂ ਇਹ ਬੈਕਟੀਰੀਆ ਪੇਟ ਦੇ ਵਿੱਚ ਚਲਾ ਜਾਂਦਾ ਹੈ। ਫਿਰ ਆਉਂਦਾ ਹੈ ਚਾਹ। ਜੀ ਹਾਂ, ਚਾਹ ਤਾਂ ਹਰ ਕੋਈ ਪੀਂਦਾ ਹੀ ਹੈ, ਪਰ ਦੱਸ ਦਈਏ ਕਿ ਜੋ ਡਾਈਟੀਸ਼ੀਅਨ ਕਹਿੰਦੇ ਨੇ, ਉਹਨਾਂ ਦੇ ਮੁਤਾਬਕ ਚਾਹ ਇੱਕ ਹੋਰ ਚੀਜ਼ ਹੈ ਜਿਸ ਨੂੰ ਕਦੇ ਵੀ ਦੁਬਾਰਾ ਗਰਮ ਨਹੀਂ ਕਰਨਾ ਚਾਹੀਦਾ। ਦੁਬਾਰਾ ਗਰਮ ਕਰਨ ਤੋਂ ਬਾਅਦ ਚਾਹ ਦੇ ਵਿੱਚ ਕਈ ਤਰ੍ਹਾਂ ਦੇ ਰਸਾਇਣ ਬਣਨਾ ਸ਼ੁਰੂ ਹੋ ਜਾਂਦੇ ਨੇ, ਜੋ ਕਿ ਜ਼ਹਿਰੀਲੇ ਪਦਾਰਥਾਂ ਦੇ ਵਿੱਚ ਬਦਲ ਜਾਂਦੇ ਨੇ। ਜਦੋਂ ਚਾਹ ਨੂੰ ਦੁਬਾਰਾ ਗਰਮ ਕੀਤਾ ਜਾਂਦਾ ਹੈ ਤਾਂ ਇਸ ਦੇ ਵਿੱਚ ਮੌਜੂਦ ਟੈਨਿਨ ਮਿਸ਼ਰਣ ਤਿੱਖਾ ਹੋਣ ਲੱਗ ਪੈਂਦਾ ਹੈ, ਜੋ ਕਿ ਸਵਾਦ ਨੂੰ ਕੌੜਾ ਵੀ ਬਣਾਉਂਦਾ ਹੈ। ਇਸ ਦੇ ਨਾਲ ਹੀ ਇਸ ਦੇ ਵਿੱਚ ਬੈਕਟੀਰੀਆ ਵਧਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਇਸ ਦੇ ਲਈ ਚਾਹ ਨੂੰ ਕਦੇ ਵੀ ਦੁਬਾਰਾ ਗਰਮ ਕਰਕੇ ਨਹੀਂ ਪੀਣਾ ਚਾਹੀਦਾ।
ਫਿਰ ਆਉਂਦਾ ਹੈ ਚਾਵਲ। ਜੀ ਹਾਂ, ਇਸ ਤੋਂ ਬਾਅਦ ਜੇਕਰ ਚੌਲਾਂ ਦੀ ਗੱਲ ਕੀਤੀ ਜਾਵੇ ਤਾਂ ਚੌਲਾਂ ਨੂੰ ਕਦੇ ਵੀ ਗਰਮ ਦੁਬਾਰਾ ਨਹੀਂ ਕਰਨਾ ਚਾਹੀਦਾ। ਡਾਈਟੀਸ਼ੀਅਨ ਹਰੀਨਾ ਬਾਲਾ ਦਾ ਕਹਿਣਾ ਹੈਗਾ ਕਿ ਇੱਕ ਵਾਰ ਚੌਲ ਪਕਾਏ ਜਾਣ ਅਤੇ ਠੰਡੇ ਹੋਣ ਤੋਂ ਬਾਅਦ ਇਸ ਦੇ ਵਿੱਚ ਬੈਸੀਲੀਅਸ ਜੋ ਕਿ ਸੈਰਿਸ ਨਾਮਕ ਬਹੁਤ ਸਾਰੇ ਪੋਸ਼ਣ ਬਣ ਜਾਂਦੇ ਨੇ। ਡਾਈਟੀਸ਼ੀਅਨ ਹਰੀਨੀ ਬਾਲਾ ਦਾ ਕਹਿਣਾ ਹੈਗਾ ਕਿ ਇੱਕ ਵਾਰ ਚੌਲ ਪਕਾਏ ਜਾਣ ਤੋਂ ਬਾਅਦ ਅਤੇ ਠੰਡੇ ਹੋਣ ਤੋਂ ਬਾਅਦ ਇਸ ਦੇ ਵਿੱਚ ਬੈਸੀਲੀਅਸ ਸੈਰਿਸ ਨਾਮਕ ਬਹੁਤ ਸਾਰੇ ਪੋਰਸ ਬਣ ਜਾਂਦੇ ਨੇ, ਜਿਸ ਦੇ ਵਿੱਚ ਬੈਕਟੀਰੀਆ ਆਸਾਨੀ ਦੇ ਨਾਲ ਦਾਖਲ ਹੋ ਜਾਂਦੇ ਨੇ। ਇਹ ਛੇਦ ਇੰਨੇ ਮਜ਼ਬੂਤ ਹੁੰਦੇ ਨੇ ਕਿ ਗਰਮ ਕਰਨ ਦੇ ਉੱਤੇ ਕੋਈ ਪਾੜਾ ਨਹੀਂ ਰਹਿੰਦਾ। ਇਸ ਦਾ ਮਤਲਬ ਹੈ ਕਿ ਅੰਦਰ ਗਏ ਬੈਕਟੀਰੀਆ ਦੁਬਾਰਾ ਬਾਹਰ ਨਹੀਂ ਆ ਸਕਦੇ। ਇਸ ਲਈ ਜੇਕਰ ਤੁਸੀਂ ਇਸ ਨੂੰ ਦੁਬਾਰਾ ਗਰਮ ਕਰਦੇ ਹੋ ਤਾਂ ਵੀ ਇਹ ਬੈਕਟੀਰੀਆ ਨਹੀਂ ਮਰਨਗੇ। ਇਸ ਲਈ ਜਦੋਂ ਤੁਸੀਂ ਉਹੀ ਚੌਲ ਦੁਬਾਰਾ ਗਰਮ ਕਰਕੇ ਖਾਂਦੇ ਹੋ ਤਾਂ ਤੁਹਾਨੂੰ ਉਲਟੀਆਂ, ਦਸਤ, ਪੇਟ ਦੇ ਵਿੱਚ ਕੜਵਲ ਆਦਿ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੀਆਂ ਅਪਡੇਟਸ ਦੇਖਣ ਦੇ ਲਈ ਹੈਲਥ ਨਾਲ ਜੁੜੀ ਹੋਈ ਸਾਡੇ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਗਰਮ ਕਰਕੇ ਖਾਂਦੇ ਹੋ ਤਾਂ ਅੱਜ ਤੋਂ ਹੀ ਇਹਨਾਂ ਚੀਜ਼ਾਂ ਨੂੰ ਦੁਬਾਰਾ ਗਰਮ ਕਰਕੇ ਭੁੱਲ ਕੇ ਵੀ ਨਾ ਖਾਇਓ।